ਔਰ ਅਸੀਂ ਵੀ ਵਧਾਈ ਦੇਵਾਂਗੇ ਮਾਨ ਸਾਹਿਬ ਨੂੰ ਜ਼ਰੂਰ ਔਰ ਕੋਸ਼ਿਸ਼ ਵੀ ਕਰਾਂਗੇ।
ਆਜੋ ਭਾਜੀ।
ਮਾਨ ਸਾਹਿਬ ਨੂੰ ਬਹੁਤ ਬਹੁਤ ਵਧਾਈ, ਮੁਬਾਰਕਾਂ ਪਹਿਲਾਂ ਤਾਂ।
ਹੋਏ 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 ਹੋਏ, ਜੀਓ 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 ਸ਼ਰਮਾ ਜੀ, ਬਹੁਤ ਪਿਆਰ, Thank you so much Baba ji, ਤੁਸੀਂ ਤਸ਼ਰੀਫ ਲੈ ਕੇ ਆਏ।
ਬਹੁਤ ਬਹੁਤ ਮੁਬਾਰਕਾਂ ਮਾਨ ਸਾਹਿਬ ਤੁਹਾਨੂੰ, ਐਦਾਂ ਹੀ ਚਹਿਕਦੇ ਰਹੋ।
ਮੈਨੂੰ ਐ ਲੱਗਿਆ ਕਿ ਪੂਰੇ ਜਿੰਨੇ ਵੀ ਪ੍ਰੈਸ ਕਵਰੇਜ ਹੈ ਮੈਨੂੰ ਮਿਲ ਰਹੀ ਹੈ ਇਸ ਵੇਲੇ, ਸਾਰੇ ਆ ਗਏ ਮੇਰੇ ਤੇ, ਮੇਰੇ ਲਈ ਸਾਰੇ
ਨਹੀਂ ਨਹੀਂ, ਤੁਹਾਡੀ ਸਾਈਕਲ ਦੀ ਧੂਮ ਹੈ ਜਿਹੜਾ ਕੇਬੀਸੀ ਤੁਸੀਂ ਧੂਮ ਮਚਾਈ ਹੈ, ਬੱਚਨ ਸਾਹਿਬ ਵੀ ਮੈਨੂੰ ਲੱਗਦਾ ਤਰ ਗਏ ਹੋਣੇ।
ਆ ਮੇਰੇ ਸਾਈਂ। ਮੈਂ ਉਹਨਾਂ ਕਰਕੇ ਉਹਨਾਂ ਨੂੰ ਦੇਖ ਕੇ ਤਰ ਗਿਆ। ਮੈਂ ਉਹਨਾਂ ਦੇ ਸਾਹਮਣੇ ਮੈਂ ਬੋਲ ਨਹੀਂ ਸਕਦਾ ਸੀ। ਮੈਂ ਅਜੇ ਤੱਕ ਸ਼ੋਅ ਹੀ ਨਹੀਂ ਦੇਖਿਆ ਜਿਹੜਾ ਮੈਂ ਕਰਕੇ ਆਇਆ। ਮੈਂ ਇੰਨਾ ਡਰਿਆ ਹੋਇਆ ਸੀ ਜਿਵੇਂ ਇਮਤਿਹਾਨ ਤੋਂ ਪਹਿਲਾਂ ਪੇਪਰ ਦੇ ਵਿੱਚ ਬੱਚਾ ਡਰਿਆ ਹੁੰਦਾ, ਔਰ ਉਸ ਤੋਂ ਬਾਅਦ ਜਦੋਂ ਇਮਤਿਹਾਨ ਦਾ ਰਿਜ਼ਲਟ ਆਉਣਾ ਹੁੰਦਾ ਉਦੋਂ ਵੀ ਡਰਿਆ ਹੁੰਦਾ। ਮੈਂ ਹੁਣ ਵੀ ਉਹ ਮੈਂ ਦੇਖਦਾ ਕਿ ਮਤਲਬ ਉਹਦੇ ਚ ਮੈਂ ਕੀ ਬੋਲਿਆ ਹੋਣਾ, ਕੀ ਬੋਲਿਆ। ਹੁਣ ਤੁਸੀਂ ਜੋ ਦੱਸ ਰਹੇ ਹੋ ਮੈਨੂੰ ਥੋੜੀ ਜਿਹੀ ਤਸੱਲੀ ਹੋ ਰਹੀ ਹੈ ਕਿ ਯਾਰ ਅਮਿਤਾਭ ਨੇ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ ਹਮੇ, ਉਹ ਸਭ ਨੂੰ ਦਿੰਦੇ ਨੇ ਜੀ।
ਨਹੀਂ ਨਹੀਂ, ਲੋਕਾਂ ਨੇ ਬਹੁਤ ਐਪਰੀਸ਼ੀਏਟ। ਬਿਲਕੁਲ।
ਬਾਬਾ
ਔਰ ਜਿਹੜੀ ਸਾਈਕਲ ਤੁਸੀਂ ਉੱਥੇ ਮਹਿਮਾ ਸੁਣਾਈ, ਮੈਨੂੰ ਲੱਗਦਾ ਜਿਹੜੀ ਪੀੜ੍ਹੀ ਹੈ ਉਹ ਵੀ ਜਾਣ ਗਈ ਹੋਣੀ ਕਿ ਕਿੰਨੀ ਇੰਪੋਰਟੈਂਟ ਉਹ ਚੀਜ਼ ਹੁੰਦੀ ਸੀ।
ਮੇਰੇ ਸਾਈਂ, ਸਾਈਕਲ ਹੀ ਚੱਲਣਾ ਬਾਬਾ ਜੀ ਆਉਣ ਵਾਲੇ ਸਮੇਂ 'ਚ।
ਹਾਂ, ਸਰੀਰ ਦੀ ਵੀ ਲੋੜ ਹੈਗੀ ਸੀ।
ਮੈਂ ਹਾਂ ਜੀ, ਹਾਂ ਜੀ, ਕਿਉਂਕਿ ਸਾਈਕਲ ਐਸਾ ਪੁਰਜ਼ਾ ਬਣਾਇਆ ਜਿਸ ਨੇ ਵੀ ਬਣਾਇਆ ਉਹ ਇਹ ਬਾ ਕਮਾਲ ਹੈ। ਮੈਂ ਐਸੇ ਕਰਕੇ ਉਹ ਕਿਹਾ ਸੀ, ਵਾਹ ਨੀ ਕੁੜੀਏ ਜਿਉਣ ਜੋਗੀ, ਸਾਈਕਲ ਦਾ ਮੁੱਲ ਪਾਇਆ, ਸ਼ਾਬਾਸ਼ ਵਿਗਿਆਨੀ ਤੇ ਜਿਹਨੇ ਬਾਈਸਾਈਕਲ ਬਣਾਇਆ।
ਵਾਕਿਆ ਸਾਈਕਲ।
ਅਮੀਰਾਂ ਦੀ ਕਸਰਤ, ਗਰੀਬਾਂ ਦੀ ਹਸਰਤ।
ਮਾਨ ਸਾਹਿਬ, ਤੁਹਾਨੂੰ ਡਿਸਟਰਬ ਨਹੀਂ ਕਰਾਂਗੇ, ਫੈਨਸ ਬਹੁਤ ਲੰਬੀ ਲਾਈਨ ਹੈ। ਤੁਸੀਂ ਅੱਜ ਇਹ ਪਿਆਰ ਹੈ ਜਿਹੜਾ ਤੁਹਾਨੂੰ ਖੱਟਿਆ, ਲੋਕ ਲਾਈਨਾਂ ਤੋਂ ਮੁਕਤਸਰ ਸਾਹਿਬ ਤੋਂ ਮੈਂ ਦੇਖਿਆ, ਅਬੋਹਰ ਤੋਂ ਲੰਬੀ ਲੰਬੀ ਲਾਈਨਾਂ ਤੋਂ ਸਰ, ਲੁਧਿਆਣਾ, ਸ਼ਿਮਲੇ ਤੋਂ।
ਹਾਂ ਹਾਂ ਜੀ, ਸਰਸੇ ਤੋਂ ਉਧਰ ਵੀ, ਹਾਂਜੀ ਹਾਂਜੀ, ਬਹੁਤ ਬਹੁਤ ਦੂਰ ਤੋਂ ਮਤਲਬ ਸੱਜਣ ਮਿਲੇ ਜੀ।
ਤੁਸੀਂ ਮਿਲੋ। ਬਸ ਮੈਂ ਇੱਕ ਜ਼ਰੂਰ ਕਹਾਂਗਾ, ਅੱਜ ਜਨਮ ਦਿਨ ਹੈ ਤੁਹਾਡਾ, ਤੁਸੀਂ ਚਹਿਕਦੇ ਰਹੋ, ਪਰ ਇੱਕ ਲਾਈਨ ਸੁਣਾ ਕੇ ਜ਼ਰੂਰ, ਤਾਂ ਕਿ ਦਰਸ਼ਕ News18 ਦੇ ਅੱਜ।
ਮੈਂ ਬਿਲਕੁਲ ਬਿਲਕੁਲ ਬਿਲਕੁਲ, News18 ਨੂੰ ਮੇਰੇ ਵੱਲੋਂ ਹਮੇਸ਼ਾ ਹੀ ਬਹੁਤ ਬਹੁਤ ਪਿਆਰ ਸਤਿਕਾਰ ਮੈਂ ਹਮੇਸ਼ਾ ਜਦੋਂ ਮੈਂ ਦੇਖਦਾ ਉਦੋਂ ਦਿੰਦਾ, ਕਿਉਂਕਿ ਮੇਰੀ ਨਜ਼ਰ ਉੱਥੇ ਹੀ ਰਹਿੰਦੀ ਹੈ ਤੇ ਉਦੋਂ ਮੈਂ ਸਾਰਿਆਂ ਨੂੰ ਦੇਖਦਾ ਰਹਿੰਦਾ, ਸਾਰਿਆਂ ਦੇ ਮੈਨੂੰ ਨਾਮ ਯਾਦ।
ਜੀ ਜੀ, ਮੈਨੂੰ ਪਤਾ ਹੈ।
ਹਾਂਜੀ, ਸਾਰਿਆਂ ਦੇ ਜ਼ਿਕਰ ਮੈਂ ਜੇ ਕਰਨ ਲੱਗਾ ਤਾਂ ਫਿਰ ਬਹੁਤ ਲੰਬਾ ਹੋ ਜਾਣਾ, ਇਧਰ ਲਾਈਨ ਵੀ ਲੰਬੀ ਹੈ।
ਬਿਲਕੁਲ।
ਸੋ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਪਿਆਰ ਸਤਿਕਾਰ ਔਰ ਸਾਰਿਆਂ ਦੇ ਜਨਮ ਦਿਨ ਬਹੁਤ ਬਹੁਤ ਮੁਬਾਰਕ ਹੋਣ, ਕਿਉਂਕਿ ਜਦੋਂ ਜਿਹਦਾ ਆਵੇ, ਮੇਰਾ ਖਿਆਲ ਹੈ ਜਨਮ ਨਹੀਂ, ਜਨਮ ਦਿਨ ਨਹੀਂ, ਸਾਰਾ ਜਨਮ ਹੀ ਮੁਬਾਰਕ ਹੋ ਜਾਵੇ।
ਆਵੇ। ਇੱਕ ਲਾਈਨ ਕੁਝ ਸੁਣਾ ਦਿਓ ਮਾਨ ਸਾਹਿਬ,
ਲਾਈਨ ਕਿਆ ਦੀ ਸੁਣਾਈਏ?
ਕੁਝ ਵੀ ਤੁਹਾਨੂੰ ਜਿਹੜਾ ਛੱਲੇ ਦੀ ਜਾਂ ਕੋਈ ਤੁਹਾਨੂੰ ਫੇਵਰੇਟ ਕੋਈ ਵੀ।
ਓਕੇ। ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀ ਸੋਹਣਿਆ, ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀ ਸੋਹਣਿਆ, ਚੰਗਿਆਂ ਕੇ ਮੰਦਿਆਂ ਨਿਭਾਈ ਰੱਖੀ ਸੋਹਣਿਆ, ਨਿਭਾਈ ਰੱਖੀ ਸੋਹਣੇ, ਨਿਭਾਈ ਰੱਖੀ ਸੋਹਣਿਆ।
ਬਹੁਤ ਮੁਬਾਰਕਾਂ ਮਾਨ ਸਾਹਿਬ, ਬਹੁਤ ਮੁਬਾਰਕ, ਬਹੁਤ ਬਹੁਤ।
Thank you, thank you.
ਤਾਂ ਫੈਨਸ ਨਾਲ ਮਿਲ ਰਹੇ ਨੇ ਔਰ ਕਰਾਊਡ ਦੇਖੋ ਪਰਮ ਪਰਮ, ਇਹ ਜਿਹੜਾ ਕਰਾਊਡ ਹੈ ਦੇਖੋ ਗਾ ਲਾ ਕੇ ਤੁਸੀਂ ਫੈਨਸ ਦੀ ਇੱਥੇ ਪਿਆਰ ਦੇਖੋ ਫੈਨਸ ਦਾ। ਮੈਂ ਤਾਂ ਹੈਰਾਨ ਆ ਕਿ ਮੁਕਤਸਰ, ਅਬੋਹਰ ਔਰ ਕਿੱਥੋਂ ਕਿੱਥੋਂ, ਨਰਾਇਣਗੜ੍ਹ ਤੇ
ਜੀ।
ਫਾਜ਼ਿਲਕਾ, ਜਲਾਲਾਬਾਦ, ਔਰ ਲਾਈਨ ਬੜੀ ਲੰਬੀ ਲੱਗੀ ਹੋਈ ਹੈ ਬਾਹਰ ਵੀ, ਘਰ ਦੇ ਬਾਹਰ ਵੀ ਬਹੁਤ ਲੰਬੀ ਲਾਈਨ ਤੁਸੀਂ ਦੇਖੋ ਫੈਨਸ ਦੀ ਲੱਗੀ ਹੋਈ ਹੈ ਔਰ ਤਸਵੀਰਾਂ ਤੁਸੀਂ ਦੇਖੋ।
ਜੀ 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 ਜੀ
ਔਰ ਪਰਮ ਨਾਲ ਇੱਕ ਹੋਰ ਮੇਰਾ ਸਵਾਲ ਹੈ, ਉਸ ਤੋਂ ਬਾਅਦ ਪਰਮ ਨੂੰ ਵੀ ਫ੍ਰੀ ਕਰਨਾ ਕਿਉਂਕਿ ਬਹੁਤ ਬਿਜ਼ੀ ਹੈ। ਤੇ ਇਹ ਜਿਹੜੇ ਮੈਂ ਫੈਨਸ ਦਾ ਪਿਆਰ ਦੇਖਿਆ ਪਰਮ ਇੱਥੇ ਕਿ ਗਾਣੇ ਤਾਂ ਉਹਨਾਂ ਦੇ ਚਲੋ ਯਾਦ ਯਾਦ ਨੇ, ਪਰ ਮੁਕਤਸਰ ਸਾਹਿਬ ਤੋਂ ਆ ਠੰਡ ਚ ਆਉਣਾ ਔਰ ਆਪਣੇ ਇੱਕ ਕਹਿੰਦੇ ਨੇ ਦੀਦਾਰ ਕਰਨਾ ਆਪਣੇ ਉਸ ਫੇਵਰੇਟ ਸਿੰਗਰ ਦੇ।
ਜੀ ਭਾਜੀ, ਜੀ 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 ਭਾਜੀ, ਭਾਜੀ ਕੋਈ ਸ਼ੱਕ ਨਹੀਂ, ਤੁਹਾਨੂੰ ਦੱਸਿਆ ਵੀ ਇਹ ਇੱਕ ਤਾਂ ਹੁੰਦਾ ਨਾ ਵੀ ਇਹ ਲੋਕ ਆਪਣੇ ਮੁਰਸ਼ਿਦ ਮੰਨਦੇ ਵੀ ਅਸੀਂ ਸਭ ਕੁਝ ਮੰਨਦੇ, ਕਿਉਂਕਿ ਲੋਕ ਮਾਨ ਸਾਹਿਬ ਦੇ ਗੀਤਾਂ ਨੇ ਇੰਨੀ ਕੁ ਸੇਧ ਦਿੱਤੀ ਹੋਈ ਹੈ। ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜਿਹੜੇ ਕਹਿੰਦੇ ਯਾਰ ਅਸੀਂ ਸੁਸਾਈਡ ਕਰਨ ਲੱਗੇ ਜ਼ਿੰਦਗੀ ਦੇ ਵਿੱਚ, ਤੇ ਮਾਨ ਸਾਹਿਬ ਦੇ ਗੀਤਾਂ ਨੂੰ ਸੁਣ ਸੁਣ ਕੇ ਅਸੀਂ ਮਤਲਬ ਇਹ ਹੌਸਲਾ ਆਇਆ ਸਾਨੂੰ ਸੁਣ ਕੇ। ਫਿਰ ਬਹੁਤ ਸਾਰੇ ਲੋਕਾਂ ਨੇ ਰੁਜ਼ਗਾਰ ਦੇਖਿਆ ਵੀ ਨਹੀਂ ਯਾਰ ਕੋਈ ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ, ਹਨਾ। ਸੋ ਉਹ ਮਾਨ ਸਾਹਿਬ ਦੇ ਗੀਤਾਂ ਨੂੰ ਸੁਣ ਸੁਣ ਕੇ ਸਾਰਾ ਜਿਹੜਾ ਆਵਾਮ ਇਕੱਠਾ ਹੋਇਆ ਭਾਜੀ, ਇਹ ਸਿਰਫ ਉਹ ਗੀਤਾਂ ਕਰਕੇ, ਉਹ ਪਿਆਰ ਕਰਕੇ। ਔਰ ਮਾਨ ਸਾਹਿਬ, ਮੈਂ ਹਮੇਸ਼ਾ ਕਿਹਾ ਕਰਦਾ ਕਿ ਬਹੁਤ ਨੇ ਜੀ, ਬਹੁਤ ਆਰਟਿਸਟ ਨੇ, ਬਹੁਤ ਕਲਾਕਾਰ ਨੇ, ਬਹੁਤ ਲਿਖਾਰੀ ਨੇ, ਐਵਰੀਥਿੰਗ, ਪਰ ਅਜਿਹਾ ਇਨਸਾਨ ਹੋਣਾ ਬਹੁਤ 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 ਮੁਸ਼ਕਲ ਹੈ। ਔਰ ਸੱਚ ਕਹਿਣਾ, ਅਜਿਹਾ ਇਨਸਾਨ ਨਹੀਂ ਕਦੀ।
ਕਿਉਂਕਿ ਤੁਸੀਂ ਵੀ ਸਿੰਗਰ ਹੋ, ਗਾਉਂਦੇ ਤੁਸੀਂ ਵੀ ਹੋ, ਇੱਕ ਲਾਈਨ ਤੁਹਾਡੇ ਵੱਲੋਂ ਵੀ ਜਿਹੜੇ ਤੁਸੀਂ ਡੈਡੀਕੇਟ ਕਰਨਾ ਚਾਹੋ ਆਪਣੇ ਕੋਈ ਵੀ ਇੱਕ ਨਾਲ ਮੁਰਸ਼ਿਦ ਤਾਂ ਸਾਰੇ ਉਹਨਾਂ, ਉਹ ਤਾਂ ਸਾਰਿਆਂ ਦੇ ਹੀ ਮੁਰਸ਼ਿਦ ਨੇ ਔਰ ਤੁਸੀਂ ਤਾਂ ਬਹੁਤ ਅੰਗ ਸੰਗ ਰਹਿੰਦੇ ਹੋ।
ਜੀ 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 ਮੈਂ ਨਹੀਂ ਨਹੀਂ ਅੱਜ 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 ਜੀ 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 ਦੇਖੋ ਅਸੀਂ ਤਾਂ ਸਾਰੇ ਹੀ ਇਕੱਠੇ ਆ ਜੀ, ਸਾਰੇ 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 ਪਿਆਰ ਕਰਨ ਵਾਲੇ ਆ, ਅਸੀਂ ਸਾਰੇ ਗਾਉਣ ਵਾਲੇ ਆ ਭਾਜੀ। ਸਾਡੇ ਤਾਂ ਕੱਲਾ ਕੱਲਾ ਬੰਦਾ ਗਾਉਂਦਾ ਜੀ।
ਅੱਛਾ, ਸੁਣਾਓ ਤਾਂ ਫਿਰ ਕੋਈ ਚੀਜ਼ ਕੀ ਆਏ।
ਦੱਸੋ ਵੀ ਕੀ ਗਾਉਣਾ, ਆਪਾਂ ਇਕੱਠੇ ਗਾਉਂਦੇ ਆ।
ਛੱਲਾ।
ਹੋ ਜੁਗ ਜੁਗ ਜੀਵੇਂ ਮਾਨਾ, ਮਾਣ ਪੰਜਾਬੀ ਬੋਲੀ ਦਾ, ਜੁਗ ਜੁਗ ਜੀਵੇ ਮਾਨਾ, ਮਾਣ ਪੰਜਾਬੀ ਬੋਲੀ ਦਾ। ਸੋ ਇਹ ਪਿਆਰ ਆ ਭਾਜੀ, ਇਹ ਪਿਆਰ ਆ ਭਾਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ।
Thank you so much. ਔਰ News18 ਸਾਰੇ ਦੇਖ ਰਹੇ, ਬਹੁਤ ਬਹੁਤ ਪਿਆਰ ਸਤਿਕਾਰ। Thank you so much Umesh ਭਾਜੀ, thank you.
ਤਾਂ ਇਹ ਸੀਗੇ ਪਰਮ ਔਰ ਮਾਨ ਸਾਹਿਬ। ਮਾਨ ਸਾਹਿਬ ਦੇ ਫੈਨਸ ਇੱਥੇ ਇਕੱਠੇ ਨੇ, ਦੇਖੋ ਬੁਕੇ ਲੈ ਕੇ, ਗੁਲਦਸਤੇ ਲੈ ਕੇ, ਕੇਕ ਲੈ ਕੇ ਔਰ ਸ਼ਿਮਲੇ ਤੱਕ ਤੋਂ ਦੇਖੋ ਆਏ ਹੋਏ ਨੇ ਇੱਥੇ, ਸ਼ਿਮਲੇ ਤੋਂ।
ਸ਼ਿਮਲੇ ਤੋਂ ਆਏ ਜੀ ਬੰਦੇ ਇਹਨਾਂ ਦਾ। ਆ ਦੇਖ, ਆ ਪੈਰਿਸ ਤੋਂ ਆਏ ਹੋਏ। ਮੈਂ ਪੈਰਿਸ ਤੋਂ।
ਪੈਰਿਸ। अच्छा, स्पेशल। हाँ हाँ, नहीं नहीं, यहाँ पेरिस से आए हैं, पहले आए हुए थे?
ਨਹੀਂ, ਘੁੰਮਨੇ। ਪਹਿਲੇ ਆਈ ਸੀ।
अच्छा, पेरिस से।